ਮਾਮਲਾ 2 ਕਰੋੜ ਸਰਪੰਚ ਦੀ ਬੋਲੀ ਦਾ ਐਸਟੀਐਮ ਡੇਰਾ ਬਾਬਾ ਨਾਨਕ ਇਨਕੁਆਰੀ ਲਈ ਪਿੰਡ ਹਰਤੋਵਾਲ ਕਲਾ ਪਹੁੰਚੇ ਸਾਬਕਾ ਸਰਪੰਚ ਜਸ਼ਵਿੰਦਰ ਸਿੰਘ ਬਲੇਤੋ ਕੀਤੀ ਪੁੱਛਗੇ ਚ ਆਤਮਾ ਸਿੰਘ ਨਹੀਂ ਪੇਸ਼ ਹੋਏ ਐਸਟੀਐਮ ਅੱਗੇ ਹਲਕਾ ਡੇਰਾ ਬਾਬਾ ਨਾਨਕ ਅਧੀਨ ਪੈਂਦੇ ਪਿੰਡ ਹਰਤੋਵਾਲ ਕਲਾ ਵਿੱਚ ਸਰਪੰਚੀ ਲੈਣ ਲਈ ਲੱਗੀ ਸੀ 2 ਕਰੋੜ ਦੀ ਬੋਲੀ ਜਦੋਂ ਇਹ ਗੱਲ ਮੀਡੀਆ ਵਿੱਚ ਚਾਈ ਤਾਂ ਇਹ ਗੱਲ ਚੌਂਕ ਕਮਿਸ਼ਨ ਤੱਕ ਵੀ ਪਹੁੰਚੀ ਜਿਸ ਮਗਰੋਂ ਡਿਪਟੀ ਕਮਿਸ਼ਨਰ ਕਰਤਾਰਸਪੁਰ ਨੇ ਇਹ ਗੱਲ ਚੰਤਕ ਕੀਤੀ ਹੈ ਕਿ ਸਰਾ ਸਰ ਕਾਨੂੰਨ ਦੀ ਉਲੰਘਣਾ ਹੋ ਰਹੀ ਹੈ ਇਹ ਬਰਦਾਸ਼ਤ ਨਹੀਂ ਕੀਤੀ ਜਾਵੇਗੀ ਇਸ ਨੂੰ ਲੈ ਕੇ ਹਰਤੋਵਾਲ ਕਲਾ ਵਿੱਚ ਅੱਜ एसटीएम 10 ਬਾਬਾ ਨਾਨਕ ਤੇ ਹੋਰ ਸਰਕਾਰੀ ਅਧਿਕਾਰੀ ਪਹੁੰਚ ਜਿਨ੍ਹਾਂ ਨੇ ਆ ਕੇ ਪੂਰੇ ਪਿੰਡ ਦੇ ਬਿਆਨ ਨੋਟ ਕੀਤੇ ਤੇ ਐਸਜੀਐਮ ਨੇ ਕਿਹਾ ਕਿ ਬਿਆਨ ਲੈਣੇ ਨੇ ਇਥੇ ਕੋਈ ਵੀ ਬੋਲੀ ਨਹੀਂ ਹੋਵੇਗੀ ਇਥੇ ਪੰਚਾਇਤੀ ਵੋਟਾਂ ਪੈਣਗੀਆਂ ਜੇ ਕਿਸੇ ਨੇ ਕਾਨੂੰਨ ਦੀ ਉਲੰਘਣਾ ਕੀਤੀ ਤਾਂ ਉਸ ਦੇ ਖਿਲਾਫ ਪੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਪਿੰਡ ਵਾਸੀਆਂ ਦਾ ਕਹਿਣਾ ਸੀ ਕਿ ਬੋਲੀ ਲਾਉਣਾ ਗਲਤ ਹੈ ਬੋਲੀ ਲਾਉਣ ਦੀ ਬਜਾਏ ਸਾਰਿਆਂ ਨੂੰ ਚੋਣ ਲਾਣੀ ਚਾਹੀਦੀ ਹੈ ਤਾਂ ਜੋ ਵੋਟਾਂ ਨਾਲ ਚੁਣਿਆ ਹੋਇਆ ਸਰਪੰਚ ਬਣ ਸਕੇ ਜਿਸ ਨਾਲ ਪਿੰਡ ਦਾ ਭਲਾ ਹੋ ਸਕੇ ਗੁਰੂ ਜੀ ਅੱਜ ਕੀ ਹੋਇਆ ਹੈ ਪਿੰਡ ਚ ਅੱਜ ਤੇ ਸਾਰਿਆਂ ਨੇ ਉਹ ਮਤਲਬ ਵੋਟਾਂ ਬਾਰੇ ਕਿਹਾ ਉਹਨਾਂ ਨੂੰ ਵੋਟਾਂ ਪੈਣੀਆਂ ਚਾਹੀਦੀਆਂ ਵੋਟਾਂ ਨਾਲ ਸਰਪੰਚ ਬਣਨਾ ਚਾਹੀਦਾ ਬੋਲੀ ਦਾ ਉਦੋਂ ਨਰੋਲਾ ਪਿਆ ਬੋਲੀ ਦਾ ਇੱਕ ਮੁੱਦਾ ਹੀ ਬਣਿਆ ਸੀ ਪਹਿਲਾਂ ਜਸਵਿੰਦਰ ਸਿੰਘ ਬਿੱਲੇ ਨੇ ਉਹਦੇ ਕੋਈ ਕਿੱਲਾ ਇੱਕ ਥਾਂ ਹੈਗਾ ਜਿਹੜਾ ਉਹਨੇ ਖਰੀਦਿਆ ਉਹ ਪਿੰਡ ਨੂੰ ਛੱਪੜ ਦੇਣਾ ਚਾਹੁੰਦਾ ਸੀ ਕਿ ਮੈਂ ਛੱਪੜ ਦੇਣਾ ਜੇ ਮੈਨੂੰ ਸਰਵਸੰਮਤੀ ਨਾਲ ਤੁਸੀਂ ਸਰਪੰਚ ਬਣਾ ਦਿੰਦੇ ਹੋ ਉਸ ਤੋਂ ਬਾਅਦ ਫਿਰ ਥੋੜੀ ਥੋੜੀਵੇਂ ਛੇੜ ਚੁਲਕਾ ਜਾ ਮੁੱਦਾ ਬਣ ਗਿਆ ਵੀ ਅਸੀਂ ਬਲ ਬੋਲੀ ਹੋਣ ਦਾ ਵੀ ਤੇ ਬੋਲੀ ਦੇ ਕਰਕੇ ਉਹ ਕਿੱਥੋਂ ਤੱਕ ਉਹਨਾਂ ਕਹਿੰਦੇ ਵੀ 2 ਕਰੋੜ ਤੱਕ ਵੀ ਦਵਾਂਗੇ ਤੇ ਅਸੀਂ ਮਤ ਤੇ ਮੁਰਕੇ ਲੋਕਾਂ ਨੇ ਨਹੀਂ ਸਹਿਮਤੀ ਹੋਈ ਤੇ ਸਾਰਿਆਂ ਨੇ ਕਿਹਾ ਵੀ ਆਪਾਂ ਇਲੈਕਸ਼ਨ ਕਰਾਉਣੀ ਹੈ ਤੇ ਨਹੀਂ ਦੂਜੀਆਂ ਪਾਰਟੀਆਂ ਨਹੀਂ ਆਉਣਗੀਆਂ ਤੁਸੀਂ ਇਸ ਤਰ੍ਹਾਂ ਬੁਲੀ ਕਰਕੇ ਤੇ ਲੈਣਾ ਚਾਹੀਦਾ ਸਰਪੰਚੋ ਨਹੀਂ ਨਹੀਂ ਇਸ ਤਰ੍ਹਾਂ ਨਹੀਂ ਕਰਉਣਾ ਚਾਹੀਦਾ ਇਹ ਗਲਤ ਕਰਿਆ ਕੀ ਕਾਰਵਾਈ ਹੋਣੀ ਚਾਹੀਦੀ ਕਾਰਵਾਈ ਚਲੋ ਅਗਲੇ ਨੂੰ ਸੌਰੀ ਫੀਲ ਕਰਦੇ ਵਧੀਆ ਹੈ ਨਾ ਉਹ ਵਧੀਆ ਕੀ ਨਾਮ ਹੈ ਜੀ ਚਿਰਨਜੀਤ ਸਿੰਘ ਖਾਲਸਾ ਜੀ ਜੀ ਕੀ ਹੋਇਆ ਅੱਜ ਇਹ ਜਿਹੜਾ ਪਰਸੋਂ ਚ ਚੋਅ ਦਾ ਮੁੱਦਾ ਸਾਡੇ ਪਿੰਡ ਛੜਿਆ ਵੀ ਭਾਜਪਾ ਦਾ ਇੱਕ ਸਾਡਾ ਬੰਦਾ ਜਿਨੇ 2 ਕਰੋੜ ਰੁਪਇਆ ਲਾਇਆ ਉਹਦੇ ਮੁੱਦੇ ਤੇ ਅਜੈ ਸਿੰਘ ਸਾਹਿਬ ਆਪ ਆਏ ਸੀ ਇੱਥੇ ਤੇ ਉਹ ਕੋਈ ਦਾ ਨਹੀਂ ਕਿਉਂਕਿ ਇੱਕ ਹੀ ਪਾਰਟੀ ਵੱਲੋਂ ਪੈਸੇ ਲਾਇਆ ਗਿਆ ਦੂਰੀ ਕੋਈ ਪਾਰਟੀ ਇਸ ਵਿੱਚ ਇਨਵੋਲਵ ਨਹੀਂ ਹੈ ਤੇ ਉਹਦੇ ਵਾਸਤੇ ਆਏ ਤੇ ਆਪਾਂ ਪਿੰਡ ਦੀ ਸਹਿਮਤੀ ਪਹਿਲਾਂ ਵੀ ਉਹ ਹੀ ਵੋਟਾਂ ਪੈਣ ਭਾਏ 2 ਕਿ 5 ਕਰੋੜ ਹੀ ਕੋ ਦਏ ਸੀ ਸਰਪੰਚ ਨਹੀਂ ਬਣਾਉਣਾ ਇਸ ਤਰ੍ਹਾਂ ਵੋਟਾਂ ਪੈਣ ਗਿਆ ਤੇ ਉਹ ਵੀ ਉਹਨਾਂ ਨੇ ਵੀ ਆਖਿਆ ਠੀਕ ਹੈ ਵੋਟਾਂ ਪੈਣ ਗਿਆ ਕੀ ਸਮਝਦੇ ਹੋ ਕਿ ਜਿਸ ਤਰ੍ਹਾਂ ਇਹ ਬੋਲੀ ਦੇਣਾ ਜਾਇਜ਼ ਹੈ ਕਿ ਨਹੀਂ ਬਿਲਕੁਲ ਨਹੀਂ ਜਾਇਜ਼ ਹੈ ਜੀ ਮੈਂ ਸਰਕਲ ਗਵਰਨਮੈਂਟ ਦੀ ਨੌਕਰੀ ਕਰਕੇ ਆ ਇਹਦੇ ਵੇਲੇ ਪਹਿਲੀ ਗੱਲ ਤੇ ਪਰਚਾ ਬਣ ਜਾ 2 ਕਰੋੜ ਰੁਪਇਆ ਤੁਹਾਨੂੰ ਪਤਾ ਕਿੱਥੋਂ ਕਿੱਥੋਂ ਦੀ ਕੀ ਘੁੰਮਦਾ ਨੇ ਬਾਕੀ ਭਾਜਪਾਲੇ ਐਡਾ ਕੋ ਰੌਲਾ ਨਹੀਂ ਇਹਨਾਂ ਦਾ ਤੇ ਗਲਤ ਐ 2 ਕਰੋੜ ਬੋਲੀ ਬਿਲਕੁਲ ਗਲਤ ਐ ਤੇ ਅਸਲ ਨੂੰ ਵੀ ਅੱਜ ਕੀ ਕਰਨਾ ਹੈ ਸੀ ਬੋਲੀਆ ਲਾਣ ਕੈਨਸਲ ਹੋ ਗਿਆ ਜੋਰ ਕਰਕੇ ਸ਼ੁਰੂ ਕਰ ਪਾ ਅੱਜ ਨਹੀਂ ਪੈਂਦਾ ਹਾਂਜੀ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਯਾਰ ਇੱਥੇ ਤੁਸੀਂ ਮੇਰੇ ਕੋਲ ਅਫਸਰ ਹੋ ਇੱਥੇ ਕਰ ਲੀ ਜੀ ਅਫਸਰ ਨਹੀਂ ਆਇਆ ਜੀ ਸਰ ਲਾਈਵ ਚੱਲਦਾ ਪਿਆ ਸਰ ਇਸ਼ੂ ਆ ਰਿਹਾ ਨਹੀਂ ਯਾਰ ਅਮੀ ਰੌਲਾ ਪੈਂਦਾ ਨਹੀਂ ਰੌਲਾ ਪਾਉਣਾ ਹੀ ਨਹੀਂ ਚਾਹੀਦਾ ਨਹੀਂ ਲੜੀ ਜਾਂਦੇ ਨੇ ਜੋ ਤੁਸੀਂ ਕੀਤਾ ਉਹ ਦੱਸ ਦਿਓ ਬਸ ਅਸੀਂ ਇੱਥੇ ਇਨਵੈਸਟੀਗੇਸ਼ਨ ਕਰਨ ਆਏ ਸੀਗੇ ਕਿ ਇਲੈਕਸ਼ਨ ਹੋਣੀ ਹੈ ਜਾਂ ਨਹੀਂ ਹੋਣੀ ਹੈ ਸਾਰੇ ਨੇ ਸੈਂਪੀ ਨਾਲ ਕਿਹਾ ਕਿ ਅਸੀਂ ਆਪਦੇ ਆਪ ਦੇ ਪੇਪਰ ਭਰਾਂਗੇ ਇਲੈਕਸ਼ਨ ਹੋਊਗੀ that is जी, all ਜਿਨ੍ਹਾਂ ਨੇ ਕੱਲ ਬੋਲੀ ਦਿੱਤੀ ਜਾਂ ਕਾਨੂੰਨ ਦੀ ਲੰਗੜਾ ਕੀਤੀ ਡੀਸੀ ਸਾਹਿਬ ਨੇ ਵੀ ਸਰੇ ਇਹੋ ਜੀ ਗੱਲ ਕਹੀ ਆ ਕਿ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਉਹ ਅਸੀਂ ਜੋ ਅਕੋਰਡਿੰਗ ਟੂ ਦੀ ਲਾਅ ਬਣਦਾ ਆ ਇਨਵੈਸਟੀਗੇਸ਼ਨ ਤੋਂ ਬਾਅਦ ਉਹ ਅਸੀਂ ਉਹਦੀ ਕਾਰਵਾਈ ਕਰਾਂਗੇ ਪਰ ਇਸ ਟਾਈਮ ਸਾਡੇ ਸਾਹਮਣੇ ਆਇਆ ਕਿ एवरीवन ਵਾਂਟਸ ਇਲੈਕਸ਼ਨ that जी, जी, एक is एक all ਇਹ ਹੋਇਆ ਵੀ ਬੋਲੀ ਹੋਈ ਹੈ ਕਿ ਨਹੀਂ ਹੋਈ ਉਹ ਸਾਹਮਣੇ ਨਹੀਂ ਆਇਆ ਅਜੇ ਇਹ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਯੋ ਬਣਦੀ ਹੈ ਕਾਰ ਵੀ ਕਰਾਂਗੇ